ਪਹਿਲਾਂ ਤੁਸੀਂ ਗੋਬਰ ਵਾਲਿਆਂ ਨਾਲ ਲੜੇ ਹੋ, ਡੈਰੀ ਫਾਰਮ ਵਾਲਿਆਂ ਨਾਲ, ਫਿਰ ਡਾਈਂਗ ਵਾਲਿਆਂ ਨਾਲ, ਤਾਂ ਹੁਣ ਇੱਕ ਨਵੀਂ ਜਿਹੜੀ ਸਮੱਸਿਆ ਨਿਕਲ ਕੇ ਸਾਹਮਣੇ ਆ ਰਹੀ, ਜਿਹੜੀ ਪਹਿਲਾਂ ਪਿੱਛੇ ਤਾਜਪੁਰ ਰੋਡ ਤੇ ਵੀ ਆਈ ਹੈ, ਹੁਣ ਅੱਗੇ ਫੇਰ ਆ ਰਹੀ ਹੈ। ਤਾਂ ਇਹਦਾ ਕਾਰਨ ਕੀ ਹੈ ਜੀ ਵੀ ਕਿਉਂ ਮਲਬਾ ਵਿੱਚ ਛੱਡਿਆ ਦਿੱਤਾ, ਜਿਹੜਾ ਛੱਡ ਦਿੱਤਾ ਜਾਂਦਾ?
ਜਦੋਂ ਪੁਲ ਬਣਦਾ ਵਾ, ਪੁਲ ਦੇ ਥੱਲੇ ਸ਼ਟਰਿੰਗ ਕਰਦੇ ਆ ਜਾਂ ਜਿਹੜਾ ਪੁਰਾਣਾ ਪੁਲ ਹੁੰਦਾ ਉਹ ਮਲਬੇ ਨੂੰ ਕੱਢਣਾ ਹੁੰਦਾ।
ਹੂੰ
ਹੁੰਦਾ ਕੀ ਆ ਕਿ ਜਦੋਂ ਇਹਨਾਂ ਨੂੰ ਪੈਸੇ ਮਿਲ ਜਾਂਦੇ ਆ, ਪੇਮੈਂਟਾਂ ਹੋ ਜਾਂਦੀਆਂ, ਜਾਂ ਤਾਂ ਮਹਿਕਮਾ ਇਹਨਾਂ ਨੂੰ ਪਹਿਲਾਂ ਕਲੀਅਰ ਕਰਾਵੇ ਵੀ ਆਹ ਜਿਹੜਾ ਮਲਬਾ ਕੱਢੋ, ਫਿਰ ਅਸੀਂ ਤੁਹਾਨੂੰ ਆਖਰੀ ਪੇਮੈਂਟ ਦੇਣੀ ਆ।
ਹੂੰ
ਉਹ ਪੇਮੈਂਟਾਂ ਹੋ ਜਾਂਦੀਆਂ ਉੱਪਰਲੇ ਲੈਵਲ ਦੇ ਉੱਤੇ। ਜਿਹੜਾ ਮਲਬਾ ਵਾ, ਹੁਣ ਤੁਸੀਂ ਦੇਖੋਗੇ ਨਾ, ਜਿਹੜਾ ਉਹ ਪਿੱਛੇ ਤਾਜਪੁਰ ਹਾਈਵੇ ਤੋਂ ਜਿਹੜਾ ਲੰਘਦਾ, ਉੱਥੇ ਅੱਗੇ ਤਾ ਜਮਾਲਪੁਰ ਸਾਰਾ ਏਰੀਆ ਡੁੱਬਦਾ ਸੀ।
ਹਾਂਜੀ,
ਫਿਰ ਗੁਰੂ ਰਾਮਦਾਸ ਨਗਰੀ ਜਿਹੜਾ ਹੈ ਕਲੋਨੀ ਤੇ ਭੂਖੜੀ ਤੋਂ ਅੱਗੇ ਤੱਕ ਪਾਣੀ ਜਿਹੜਾ ਹੈਗਾ ਸਾਰੇ ਨਿਕਲਦਾ ਸੀ, ਪੰਜ ਪੰਜ ਛੇ ਛੇ ਫੁੱਟ ਪਾਣੀ ਬਾਹਰ ਜਾਂਦਾ ਸੀ।
ਹੂੰ ਸਰ ਹੂੰ
ਐਤਕੀ ਮੀਂਹ ਅੱਗੇ ਨਾਲੋਂ ਜ਼ਿਆਦਾ ਪਏ ਆ, ਤੁਸੀਂ ਉਸ ਏਰੀਏ 'ਚ ਕਿਤੇ ਨਹੀਂ ਦੇਖਿਆ ਹੋਊਗਾ ਵੀ ਪਾਣੀ ਐਤਕੀ ਬਾਹਰ ਨਿਕਲਿਆ।
ਬਿਲਕੁਲ,
ਜਿਹੜੀ ਸਪੇਸ ਪਾਣੀ ਲਈ ਸੀ ਉਹ ਮਲਬੇ ਨੇ ਰੋਕੀ ਹੋਈ ਸੀ, ਉਹ ਪਾਣੀ ਹਜੇ ਨਿਕਲਿਆ।
ਹੂੰ
ਉਹਦਾ ਕਾਰਨ ਉਹ ਪਰਲੇ ਬੰਨੋਂ ਆਪਾਂ ਕੱਢ ਲਿਆ, ਖਾਲੀ ਕਰ ਦਿੱਤਾ। ਬੜਾ ਜਦੋਂ ਜਹਿਦ ਹੋਈ ਹੈ, ਤਕਰੀਬਨ ਜਿਹੜੇ ਹੈਗੇ ਅਠਾਰਾਂ ਉੱਨੀ ਦਿਨ ਇੱਥੇ ਹੋ ਗਏ ਲੱਗਿਆ ਨੂੰ।
ਬਿਲ ਹੂੰ
ਤੇ ਆਹ ਜਿਹੜਾ ਹੈਗਾ ਹੁਣ ਇਹਨੂੰ ਇਹਨੂੰ ਕੱਢ ਰਹੇ ਆ, ਤੇ ਇਹਨੂੰ ਪਹਿਲਾਂ ਬੈਕ ਕੱਢਾਂਗੇ ਫਿਰ, ਕਿਉਂਕਿ ਇੱਥੇ ਮਸ਼ੀਨ ਵੀ ਨਹੀਂ ਚੱਲਦੀ।
ਬਿਲਕੁਲ ਜੀ,
ਥੱਲੇ ਜਿਹੜਾ ਹੈਗਾ ਵਾ ਆ ਪੱਕੇ ਬਣੇ ਹੋਏ ਜਿਹੜਾ ਪੁਰਾਣਾ ਮਲਬਾ ਉਹ ਉਦਾਂ ਹੀ ਥੱਲੇ ਜਿਹੜਾ ਹੈਗਾ ਜਾਂ ਪੌਲਾ, ਉਹਨੂੰ ਢਾਇਆ ਨਹੀਂ, ਉਹ ਕੱਢਣਾ ਚਾਹੀਦਾ ਸੀ।
ਫਸਿਆ ਹੋਇਆ। ਹੂੰ
ਸੋ ਇਸੇ ਕਰਕੇ ਆ ਜਿਹੜਾ ਹੈਗਾ ਪਿੱਛੇ ਪਾਣੀ ਆਉਂਦੇ ਆ, ਤੇ ਗਲਤੀ ਕਿਸੇ ਦੀ ਹੁੰਦੀ ਹੈ, ਖਮਿਆਜਾ ਕੋਈ ਭੁਗਤਦਾ।
ਖਮਿਆਜਾ ਕੋਈ ਭੁਗਤਦਾ।
ਸੋ ਇਹਦੇ ਨਾਲ ਬਹੁਤ ਲੋਕਾਂ ਨੂੰ ਦਿੱਕਤ ਆਉਂਦੀ ਹੈ, ਘਰਾਂ ਦੇ ਵਿੱਚ ਪਾਣੀ ਗੰਦਾ ਚੱਲ ਜਾਂਦਾ, ਫਿਰ ਉਹਨਾਂ ਦੇ ਸਾਰੀ ਜਿਹੜੀ ਹੈਗੀ ਆ ਸਮਾਨ ਭਿੱਜ ਜਾਂਦੇ ਆ, ਲਾ ਜਿਹੜੀਆਂ ਹੈਗੀਆਂ ਫਰਿੱਜਾਂ ਜਾਂ ਹੋਰ ਕੁਛ ਸਾਰੇ ਵੜ ਜਾਂਦਾ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜੇਕਰ ਗੱਲ ਕੀਤੀ ਜਾਵੇ ਵਿਕਾਸ ਕਾਰਜਾਂ ਦੀ ਤਾਂ ਵਿਕਾਸ ਜਿਹੜਾ ਹੈ ਉਹ ਸ਼ਹਿਰ ਦਾ ਕੀਤਾ ਜਾਂਦਾ। ਬਿਲਕੁਲ ਤੁਸੀਂ ਮੇਰੇ ਪਿੱਛੇ ਇੱਕ ਵਾਰੀ ਪੁਲ ਉੱਪਰ ਬਣਿਆ ਹੋਇਆ ਦੇਖੋਗੇ, ਇਸ ਟਾਈਮ ਪੁਲ ਦੇ ਥੱਲੇ ਖੜੇ ਹਾਂ ਤੇ ਜਿਹੜਾ ਇਹ ਜਿੱਥੇ ਖੜੇ ਹਾਂ ਬਿਲਕੁਲ ਇੱਥੇ ਜਿਹੜਾ ਬੁੱਢਾ ਦਰਿਆ ਲੁਧਿਆਣੇ ਵਿੱਚੋਂ ਵਗਦਾ ਤਾਂ ਉਹ ਵਗਦਾ, ਜਿੱਥੇ ਇੱਥੇ ਪਹਿਲਾਂ ਪੁਰਾਣਾ ਪੁਲ ਹੁੰਦਾ ਸੀਗਾ, ਵਿਕਾਸ ਕਾਰਜ ਕੀਤੇ ਗਏ, ਨਵਾਂ ਪੁਲ ਬਣਾਇਆ ਗਿਆ, ਉਦਘਾਟਨ ਵੀ ਕੀਤੇ ਗਏ, ਪਰ ਜਿਹੜਾ ਥੱਲੇ ਮਲਬਾ ਸੀ ਉਹ ਇਦਾਂ ਹੀ ਥੱਲੇ ਰਹਿਣ ਦਿੱਤਾ, ਜਿਹਦੇ ਹੁਣ ਕੰਮ ਜਿਹੜਾ ਸੰਤ ਸੀਚੇਵਾਲ ਜੀ ਵੱਲੋਂ ਜਿਹੜਾ ਉਹ ਚੱਲਦਾ ਵਾ। ਬਿਲਕੁਲ ਗੱਲਬਾਤ ਕਰਾਂਗੇ ਅੱਜ ਵੀ ਜਿਹੜਾ ਮਲਬਾ ਜਿੱਥੇ ਪਹਿਲਾਂ ਗੋਹੇ ਨਾਲ ਲੜੇ ਨੇ ਤੇ ਡਾਈਂਗ ਵਾਲੇ ਨਾਲ ਲੜੇ ਨੇ, ਤੇ ਹੁਣ ਮਲਬੇ ਨਾਲ ਵੀ ਜਿਹੜਾ ਉਹ ਜੱਦੋ ਜਹਿਦ ਹੋਣਾ ਪੈ ਰਿਹਾ, ਉਹਨੂੰ ਵੀ ਕੱਢਣ ਵਾਸਤੇ ਜਿਹੜੇ ਨੇ ਕੰਮ ਕਰਨੇ ਪੈ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ?
ਬਾਬਾ ਜੀ ਬਹੁਤ ਵਧੀਆ ਜੀ। ਬਾਬਾ ਜੀ, ਗੱਲ ਕੀਤੀ ਜਾਵੇ ਲੁਧਿਆਣੇ ਸ਼ਹਿਰ ਦੀ, ਤਾਂ ਜਿੱਥੇ ਪਿਛਲੇ ਸਾਲ ਤੋਂ ਜਿਹੜੇ ਨੇ ਬੁੱਢਾ ਦਰਿਆ ਨੂੰ ਪਵਿੱਤਰ ਦਰਿਆ ਬਣਾਉਣ ਦੇ ਵਿਕਾਸ ਕਾਰਜ ਚੱਲਦੇ ਨੇ, ਤਾਂ ਹੁਣ ਪਹਿਲਾਂ ਤੁਸੀਂ ਗੋਬਰ ਵਾਲਿਆਂ ਨਾਲ ਲੜੇ ਹੋ, ਡੈਰੀ ਫਾਰਮ ਵਾਲਿਆਂ ਨਾਲ, ਫਿਰ ਡਾਈਂਗ ਵਾਲਿਆਂ ਨਾਲ, ਤਾਂ ਹੁਣ ਇੱਕ ਨਵੀਂ ਜਿਹੜੀ ਸਮੱਸਿਆ ਨਿਕਲ ਕੇ ਸਾਹਮਣੇ ਆ ਰਹੀ, ਜਿਹੜੀ ਪਹਿਲਾਂ ਪਿੱਛੇ ਤਾਜਪੁਰ ਰੋਡ ਤੇ ਵੀ ਆਈ ਹੈ, ਹੁਣ ਅੱਗੇ ਫੇਰ ਆ ਰਹੀ ਹੈ। ਤਾਂ ਇਹਦਾ ਕਾਰਨ ਕੀ ਹੈ ਜੀ ਵੀ ਕਿਉਂ ਮਲਬਾ ਵਿੱਚ ਛੱਡਿਆ ਦਿੱਤਾ, ਜਿਹੜਾ ਛੱਡ ਦਿੱਤਾ ਜਾਂਦਾ?
ਇਹ ਤਾਂ ਇਹ ਹੈ ਕਿ ਜਦੋਂ ਪੁਲ ਬਣਦਾ ਵਾ, ਪੁਲ ਦੇ ਥੱਲੇ ਸ਼ਟਰਿੰਗ ਕਰਦੇ ਆ ਜਾਂ ਜਿਹੜਾ ਪੁਰਾਣਾ ਪੁਲ ਹੁੰਦਾ ਉਹ ਮਲਬੇ ਨੂੰ ਕੱਢਣਾ ਹੁੰਦਾ।
ਹੂੰ ਹੂੰ
ਹੁੰਦਾ ਕੀ ਹੈ ਕਿ ਜਦੋਂ ਇਹਨਾਂ ਨੂੰ ਪੈਸੇ ਮਿਲ ਜਾਂਦੇ ਆ, ਪੇਮੈਂਟਾਂ ਹੋ ਜਾਂਦੀਆਂ, ਜਾਂ ਤਾਂ ਮਹਿਕਮਾ ਇਹਨਾਂ ਨੂੰ ਪਹਿਲਾਂ ਕਲੀਅਰ ਕਰਾਵੇ ਵੀ ਆਹ ਜਿਹੜਾ ਮਲਬਾ ਕੱਢੋ, ਫਿਰ ਅਸੀਂ ਤੁਹਾਨੂੰ ਆਖਰੀ ਪੇਮੈਂਟ ਦੇਣੀ ਹੈ।
ਹੂੰ ਬਿਲਕੁਲ।
ਸੋ ਪੇਮੈਂਟਾਂ ਹੋ ਜਾਂਦੀਆਂ ਉੱਪਰਲੇ ਲੈਵਲ ਦੇ ਉੱਤੇ ਜਿਹੜਾ ਮਲਬਾ ਵਾ। ਹੁਣ ਤੁਸੀਂ ਦੇਖੋਗੇ ਨਾ ਜਿਹੜਾ ਉਹ ਪਿੱਛੇ ਤਾਜਪੁਰ ਹਾਈਵੇ ਤੋਂ ਜਿਹੜਾ ਲੰਘਦਾ, ਉੱਥੇ ਅੱਗੇ ਤਾ ਜਮਾਲਪੁਰ ਸਾਰਾ ਏਰੀਆ ਡੁੱਬਦਾ ਸੀ।
ਹਾਂਜੀ। ਹੂੰ
ਫਿਰ ਗੁਰੂ ਰਾਮਦਾਸ ਨਗਰੀ ਜਿਹੜਾ ਹੈ ਕਲੋਨੀ ਤੇ ਭੂਖੜੀ ਤੋਂ ਅੱਗੇ ਤੱਕ ਪਾਣੀ ਜਿਹੜਾ ਹੈਗਾ ਸਾਰੇ ਨਿਕਲਦਾ ਸੀ।
ਹੂੰ ਸਾਰੇ ਨਿਕਲਦੇ।
ਤੁਸੀਂ ਦੇਖੋਗੇ ਕਿ ਉੱਥੇ ਪੰਜ ਪੰਜ ਛੇ ਛੇ ਫੁੱਟ ਪਾਣੀ ਬਾਹਰ ਜਾਂਦਾ ਸੀ।
ਹੂੰ
ਐਤਕੀ ਮੀਂਹ ਅੱਗੇ ਨਾਲੋਂ ਜ਼ਿਆਦਾ ਪਏ ਆ, ਤੁਸੀਂ ਉਸ ਏਰੀਏ 'ਚ ਕਿਤੇ ਨਹੀਂ ਦੇਖਿਆ ਹੋਊਗਾ ਵੀ ਪਾਣੀ ਐਤਕੀ ਬਾਹਰ ਨਿਕਲਿਆ।
ਬਿਲਕੁਲ।
ਸੋ ਉਹਦਾ ਕਾਰਨ ਇਹ ਸੀਗਾ ਕਿ ਜਦੋਂ ਪਿੱਛੋਂ ਪਾਣੀ ਆਉਂਦਾ ਉਹਨੂੰ ਸਪੇਸ ਮਿਲਣੀ ਚਾਹੀਦੀ ਹੈ।
ਹੂੰ
ਜਿਹੜੀ ਸਪੇਸ ਪਾਣੀ ਲਈ ਸੀ ਉਹ ਮਲਬੇ ਨੇ ਰੋਕੀ ਹੋਈ ਸੀ।
ਹੂੰ
ਇਸੇ ਤਰ੍ਹਾਂ ਹੀ ਪਰ ਇੱਥੋਂ ਦੱਸਦੇ ਆ, ਅਸੀਂ ਤਾਂ ਇੱਥੇ ਆਏ ਨਹੀਂ, ਵੀ ਐਤਕੀ ਇੱਥੋਂ ਪਾਣੀ ਹਜੇ ਨਿਕਲਿਆ।
ਹੂੰ
ਉਹਦਾ ਕਾਰਨ ਉਹ ਪਰਲੇ ਬੰਨੋਂ ਆਪਾਂ ਕੱਢ ਲਿਆ, ਖਾਲੀ ਕਰ ਦਿੱਤਾ। ਬੜਾ ਜਦੋਂ ਜਹਿਦ ਹੋਈ ਹੈ, ਤਕਰੀਬਨ ਜਿਹੜੇ ਹੈਗੇ ਅਠਾਰਾਂ ਉੱਨੀ ਦਿਨ ਇੱਥੇ ਹੋ ਗਏ ਲੱਗਿਆ ਨੂੰ।
ਬਿਲਕੁਲ। ਹੂੰ
ਤੇ ਆਹ ਜਿਹੜਾ ਹੈਗਾ ਹੁਣ ਇਹਨੂੰ ਇਹਨੂੰ ਕੱਢ ਰਹੇ ਆ ਤੇ ਇਹਨੂੰ ਪਹਿਲਾਂ ਬੈਕ ਕੱਢਾਂਗੇ ਫਿਰ, ਕਿਉਂਕਿ ਇੱਥੇ ਮਸ਼ੀਨ ਵੀ ਨਹੀਂ ਚੱਲਦੀ।
ਬਿਲਕੁਲ ਜੀ।
ਥੱਲੇ ਜਿਹੜਾ ਹੈਗਾ ਵਾ ਆ ਪੱਕੇ ਬਣੇ ਹੋਏ ਜਿਹੜਾ ਪੁਰਾਣਾ ਮਲਬਾ ਉਹ ਉੱਦਾਂ ਹੀ ਥੱਲੇ ਜਿਹੜਾ ਹੈਗਾ ਜਾਂ ਪੌਲਾ ਉਹਨੂੰ ਢਾਇਆ ਨਹੀਂ, ਉਹ ਕੱਢਣਾ ਚਾਹੀਦਾ ਸੀ।
ਫਸਿਆ ਹੋਇਆ। ਹੂੰ
ਸੋ ਇਸੇ ਕਰਕੇ ਆ ਜਿਹੜਾ ਹੈਗਾ ਪਿੱਛੇ ਪਾਣੀ ਆਉਂਦੇ ਆ ਤੇ ਗਲਤੀ ਕਿਸੇ ਦੀ ਹੁੰਦੀ ਹੈ, ਖਮਿਆਜਾ ਕੋਈ ਭੁਗਤਦਾ।
ਖਮਿਆਜਾ ਕੋਈ ਭੁਗਤਦਾ।
ਸੋ ਇਹਦੇ ਨਾਲ ਬਹੁਤ ਲੋਕਾਂ ਨੂੰ ਦਿੱਕਤ ਆਉਂਦੀ ਹੈ, ਘਰਾਂ ਦੇ ਵਿੱਚ ਪਾਣੀ ਗੰਦਾ ਚੱਲ ਜਾਂਦਾ, ਫਿਰ ਉਹਨਾਂ ਦੇ ਸਾਰੀ ਜਿਹੜੀ ਹੈਗੀ ਆ ਸਮਾਨ ਭਿੱਜ ਜਾਂਦੇ ਆ, ਲਾ ਜਿਹੜੀਆਂ ਹੈਗੀਆਂ ਫਰਿੱਜਾਂ ਜਾਂ ਹੋਰ ਕੁਛ ਸਾਰੇ ਵੜ ਜਾਂਦਾ।
ਹੂੰ
ਸੋ ਉਹਦੀ ਉਹਦਾ ਲੋਕ ਲੋਕ ਸਫਰ ਕਰਦੇ ਆ, ਪਰ ਗਲਤੀ ਜਿਹੜੀ ਹੈ ਟੈਕਨੀਕਲੀ ਹੈ ਜਿਹੜੀ ਹੈਗੀ ਆ ਮਹਿਕਮੇ ਦੀ ਹੁੰਦੀ ਹੈ।
ਹੂੰ ਮਹਿਕਮੇ ਦੀ। ਤਾਂ ਬਾਬਾ ਜੀ ਬਿਲਕੁਲ ਜਿਸ ਤਰੀਕੇ ਨਾਲ ਤੁਹਾਡਾ ਨਾਮ ਸੰਗਤਾਂ ਨੇ ਪਾਇਆ ਵੀ ਈਕੋ ਬਾਬਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਜਿੱਥੇ ਕਾਲੀ ਮਹੀਂ ਦੀ ਉਹਨੂੰ ਸ਼ੁੱਧੀਕਰਨ ਕਰਨਾ, ਉਹਨੂੰ ਫਿਰ ਪਵਿੱਤਰ ਕਾਲੀ ਮਹੀਂ ਬਣਾਉਣਾ। ਤੇ ਹੁਣ ਸਤਲੁਜ ਦਰਿਆ ਦੀ ਗੱਲ ਕਰੀਏ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਖੁਦ ਇੱਥੇ ਉਸ ਕੰਢੇ ਤੇ ਆ ਕੇ ਵਿਰਾਜੇ ਨੇ, ਇਹਨੂੰ ਮੀਨਸ ਵਰਦਾਨ ਦਿੱਤਾ ਵੀ ਤੂੰ ਠੰਡਾ ਹੋ ਕੇ ਲੰਘੇਗਾ ਇੱਥੋਂ ਦੀ।
ਜੀ ਜੀ,
ਪਰ ਬਿਲਕੁਲ ਜੇਕਰ ਗੱਲ ਕੀਤੀ ਜਾਵੇ ਇੱਥੋਂ ਦੇ ਜਿਹੜਾ ਲੋਕਾਂ ਨੇ ਇਹਦੇ ਵਿੱਚ ਗੰਦ ਪਾਇਆ ਜਾਂ ਜਿਹੜੀਆਂ ਡਾਈਂਗਾਂ ਵਾਲੇ ਨੇ ਜਾਂ ਜਿਹੜੇ ਡੈਰੀਆਂ ਵਾਲੇ ਨੇ, ਤਾਂ ਉਹਨਾਂ ਨੂੰ ਸਮਝਾਉਣ ਦੇ ਕਾਰਜ ਵੀ ਲਗਾਤਾਰ ਚੱਲਦੇ ਨੇ। ਪਰ ਕੀ ਲੱਗਦਾ ਵੀ ਜਿਹੜਾ ਇਹ ਜਿਹੜਾ ਕੰਮ ਹੈ ਉਹ ਕੱਲ੍ਹ ਤੱਕ ਮੁਕੰਮਲ ਹੋਣ ਦੀ ਆਸ ਲਾਈ ਜਾ ਸਕਦੀ ਹੈ?
ਕਿਉਂਕਿ ਮੁਕੰਮਲ ਤਾਂ ਵਾਹਿਗੁਰੂ ਦੇ ਹੱਥ ਆ, ਆਪਣਾ ਕੰਮ ਆ ਮਿਹਨਤ ਕਰਨਾ।
ਹੂੰ
ਉਹ ਲਗਾਤਾਰ ਪਿਛਲੇ ਸਾਲ ਬਾਈ ਦਸੰਬਰ ਤੋਂ ਲੈ ਕੇ ਹੁਣ ਤੱਕ ਲੱਗੇ ਆ। ਪਹਿਲਾਂ ਅੱਠਾਂ ਪਿੰਡਾਂ ਦਾ ਪਾਣੀ ਪੈਂਦਾ ਸੀ, ਉੱਥੋਂ ਸੱਤਾਂ ਦਾ ਹਟ ਗਿਆ, ਉਹਦਾ ਸੀਚੇਵਾਲ ਮਾਡਲ ਬਣਾਤਾ।
ਹੂੰ ਸੀਚੇ ਵਾਲਾ ਮਾਡਲ ਲੱਗਿਆ। ਬਿਲਕੁਲ।
ਤਿੰਨ ਜਿਹੜੀਆਂ ਕਲੋਨੀਆਂ ਸੀ ਜਿਹਨਾਂ ਸਿੱਧਾ ਪਾਣੀ ਡਿੱਗਦਾ ਸੀ, ਉਹ ਟਰੀਟਮੈਂਟ ਪਲਾਂਟ ਨਾਲ ਜੋੜਤਾ। ਉਸ ਤੋਂ ਉਣਾਸੀ ਡੈਰੀਆਂ ਸਿੱਧਾ ਪਾਉਂਦੀਆਂ ਸੀ, ਵੀ ਇਹ ਪੈਪ ਨੱਪੇ ਹੋਏ ਸੀ ਪਹਿਲਾਂ, ਪੈਪ ਪੂਪ ਪੱਟਦੇ ਰਹੇ, ਫਿਰ ਉਹਨਾਂ ਦਾ ਢਾਈ ਮਹੀਨੇ ਗੋਹਾ ਵੀ ਅਸੀਂ ਆਪ ਚੱਕਿਆ ਵੀ ਤੁਸੀਂ ਇਹ ਜਿਹੜਾ ਹੈਗਾ ਇਹਦਾ ਪ੍ਰਬੰਧ ਕਰੋ।
ਹੂੰ ਹੂੰ
ਹੁਣ ਵੀ ਉਹਨਾਂ ਦੇ ਉੱਤੇ ਲਗਾਤਾਰ ਨਿਗਰਾਨੀ ਰਾਤ ਨੂੰ ਵੀ ਰੱਖਣੀ ਪੈਂਦੀ ਹੈ, ਕਿਉਂਕਿ ਹਜੇ ਵੀ ਜਿਹੜਾ ਹੈਗਾ ਉਹ ਹਨੇਰੇ ਸਵੇਰੇ ਉਹ ਗੋਹਾ ਸੁੱਟਦੇ ਆ, ਉਹਨਾਂ ਦੇ ਉੱਤੇ ਵੀ ਲੱਗੇ ਹੋਏ ਆ।
ਹੂੰ
ਦੂਸਰਾ ਜਿਹੜਾ ਡਾਇੰਗਾਂ ਵਾਲੇ ਸੀ, ਇਹਨਾਂ ਦਾ ਪਾਣੀ ਜਿਹੜਾ ਹੈਗਾ ਕੋਈ ਵੀ ਟਰੀਟਮੈਂਟ ਪਲਾਂਟ ਦੇ ਵਿੱਚ ਪਹੁੰਚਦਾ ਹੀ ਨਹੀਂ ਸੀ, ਕਿਉਂਕਿ ਸਾਰੀਆਂ ਹੌਦੀਆਂ ਲੀਕ ਸੀ, ਕਿਤੇ ਇੱਥੋਂ ਨਿਕਲਿਆ।
ਬਿਲਕੁਲ।
ਰੋਜ਼ ਦੀ ਰੋਜ਼ ਅਸੀਂ ਜਿਹੜੀਆਂ ਹੈਗੀਆਂ ਉਹ ਵੀਡੀਓ ਪਾ ਕੇ ਹੌਲੀ ਹੌਲੀ ਹੁਣ ਜਿਹੜਾ ਹੈਗਾ ਪਾਣੀ ਇਹਨਾਂ ਦਾ ਪਹੁੰਚਣ ਲੱਗਾ।
ਹੂੰ
ਤੇ ਹੁਣ ਜਿਹੜਾ ਹੈਗਾ ਹਜੇ ਵੀ ਉਹਦੇ ਪੈਰਾਮੀਟਰ ਠੀਕ ਨਹੀਂ, ਜਿਹਨੂੰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵਾਚ ਰਿਹਾ।
ਹੂੰ
ਸੋ ਉਹ ਤਾਂ ਹੁਣ ਜੋ ਕੁਛ ਫੈਸਲਾ ਵਾ ਉਹਦੇ ਹੱਥ ਆ, ਉਹਨੂੰ ਆਪਾਂ ਕੁਛ ਕਹਿ ਨਹੀਂ ਸਕਦੇ। ਉਹ ਕਿੱਦਣ ਕਹਿੰਦਾ ਵਾ ਵੀ ਇਹਨਾਂ ਨੂੰ ਬੰਦ ਕਰੋ ਜਾਂ ਕਿੱਦਾਂ ਜ਼ੈਡ ਐਲ ਡੀ ਤੇ ਜਾਂਦੇ ਆ ਜਾਂ ਕੀ ਆ, ਉਹ ਕੋਰਟ ਦਾ ਹੁਕਮ ਆ। ਪਰ ਬਾਕੀ ਜਿਹੜੀਆਂ ਤਾਜਪੁਰ ਡੈਰੀਆਂ ਜਿਹੜੀਆਂ ਇੱਕ ਸੌ ਸੱਠ ਟਨ ਗੋਹਾ ਰੋਜ਼ ਸਿੱਟਦੀਆਂ ਸੀ, ਉਹਦੇ ਵਿੱਚੋਂ ਅਸੀਂ ਸਤਾਰਾਂ ਆਪਣੀ ਮਸ਼ੀਨ ਲਾਈ ਹੈ, ਸਤਾਰਾਂ ਟਿੱਪਰ ਰੋਜ਼ ਦੇ ਗੋਹੇ ਦੇ ਉਹ ਉੱਥੇ ਬਣਾਇਆ, ਹੌਦ ਬਣਾਇਆ, ਉਹਦੇ ਵਿੱਚੋਂ ਅਸੀਂ ਕੱਢਦੇ ਹਾਂ ਤੇ ਉਹ ਬਾਹਰ ਲਿਜਾਂਦੇ ਹਾਂ। ਉਹਦੇ ਟੈਂਡਰ ਹੋਏ ਆ, ਹਜੇ ਇੱਥੇ ਕੰਮ ਪੂਰਾ ਚਾਲੂ ਨਹੀਂ ਹੋਇਆ। ਉਹ ਉਹਨੇ ਖਹਿਰਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਹੈਬੋਵਾਲ ਅਸੀਂ ਪਹਿਲਾਂ ਕਰਦੇ ਹਾਂ ਤੇ ਫਿਰ ਇੱਥੇ ਕਰਾਂਗੇ। ਸੋ ਉਹ ਹੋ ਗਿਆ। ਤੇ ਫਿਰ ਸਮਝ ਲਓ ਇੱਕ ਸੌ ਪੈਂਹਠ ਐਮ ਐਲ ਡੀ ਪਾਣੀ ਜਿਹੜਾ ਸੀ ਮਿਊਨਿਸਪਲ ਕਾਰਪੋਰੇਸ਼ਨ ਦਾ ਡਿੱਗਦਾ ਸੀ, ਤੇ ਉਹਦੇ ਬਿਹਾਫ ਦੇ ਉੱਤੇ ਹੀ ਜਿਹੜੇ ਆ ਇੰਡਸਟਰੀ ਵਾਲੇ ਵੀ ਪਾਣੀ ਪਾਉਂਦੇ ਸੀ, ਕਿਉਂਕਿ ਇਹ ਕਹਿ ਦੇਣਾ ਜੀ ਇਹ ਤਾਂ ਮਿਊਨਿਸਪਲ ਕਮੇਟੀ ਦਾ, ਪਰ ਪਾਣੀ ਉਹਦੇ ਵਿੱਚ ਇੰਡਸਟਰੀ ਦਾ ਹੁੰਦਾ ਸੀ।
ਹਾਂ, ਪਾਈ ਜਾਂਦੇ, ਬਿਲਕੁਲ। ਹਾਂ,
ਬੜੇ ਤੜਫੇ ਜਦੋਂ ਉਹ ਪਾਣੀ ਨੂੰ ਜੋੜਿਆ।
ਹੂੰ
ਸੋ ਉਹ ਵੀ ਇੱਕ ਸੌ ਪੈਂਹਠ ਐਮ ਐਲ ਡੀ ਦਾ ਮਤਲਬ ਸੁਲਤਾਨਪੁਰ ਵਰਗੇ ਪਚਵੰਜਾ ਸ਼ਹਿਰਾਂ ਦਾ ਪਾਣੀ ਜਿਹੜਾ ਸੀ ਟਰੀਟ ਟਰੀਟਮੈਂਟ ਪਲਾਂਟ ਲੱਗੇ ਹੋਣ ਦੇ ਬਾਵਜੂਦ ਵੀ ਸਿੱਧਾ ਡਿੱਗ ਰਿਹਾ ਸੀ, ਤੇ ਉਹਦੇ ਉਹਦੇ ਆਸਰੇ ਤੇ ਪਤਾ ਨਹੀਂ ਕਿੰਨੇ ਕੁ ਹੋਰ ਲਾਹਾ ਲੈਂਦੇ ਸੀ।
ਕੱਲਾ ਆਂਦਾ ਵਿੱਚ ਡਿੱਗਦਾ ਸੀ, ਬਿਲਕੁਲ।
ਸੋ ਉਹਦੇ ਬੰਦ ਹੋਣ ਦੇ ਨਾਲ ਇਹਦੀ ਉੱਤੇ ਕਾਫੀ ਜਿਹੜਾ ਹੈ ਪਰਿਵਰਤਨ ਆਇਆ। ਦੂਸਰਾ ਇਹਦੇ ਵਿੱਚ ਸੀਗਾ ਕਿ ਜਿਹੜਾ ਇਹਨਾਂ ਨੇ ਡਿੱਗ ਛੱਟਿਆ ਹੋਇਆ, ਚਾਹੇ ਗੋਹਾ ਵਾ, ਚਾਹੇ ਸਵਾਹ ਵਾ, ਚਾਹੇ ਜੋ ਕੁਝ ਵੀ ਆ, ਉਹਨੂੰ ਅਸੀਂ ਬਾਹਰ ਕੱਢ ਰਹੇ ਹਾਂ। ਉਹਦੇ ਉੱਤੇ ਜਿਹੜੀਆਂ ਹੈਗੀਆਂ ਇਸ ਵੇਲੇ ਚਾਰ ਮਸ਼ੀਨਾਂ ਵੱਡੀਆਂ ਲੱਗੀਆਂ ਹੋਈਆਂ ਤੇ ਚਾਰ ਹੀ ਛੋਟੀਆਂ ਮਸ਼ੀਨਾਂ, ਅੱਠ ਮਸ਼ੀਨਾਂ ਜਿਹੜੀਆਂ ਹੈਗੀਆਂ ਇਸ ਵੇਲੇ ਚੱਲ ਰਹੀਆਂ। ਤੇ ਤਿੰਨ ਮਸ਼ੀਨਾਂ ਇਹਦੇ ਅੱਗੇ ਆ ਤੇ ਤੇ ਇੱਕ ਇਹ ਆ ਤੇ ਤਿੰਨ ਆਹ ਨਹੀਂ, ਇੱਕ ਵੱਡੀ ਇੱਥੇ ਲੱਗੀ ਹੋਈ ਹੈ, ਇੱਕ ਉਹਦੇ ਉੱਪਰੇ ਲੱਗੀ ਹੋਈ ਹੈ।
ਅੱਗੇ, ਹਾਂਜੀ, ਤੇ ਇੱਕ ਅੱਗੇ ਲੱਗੀ ਹੋਈ ਹੈ। ਅੱਛਾ ਜੀ, ਮਤਲਬ ਇਹ ਸਾਰੇ ਕੰਮ ਚੱਲਦੇ ਆ।
ਸਾਰੇ ਸਾਰੇ ਥਾਂ ਕੰਮ ਚੱਲਦਾ
ਬਾਬਾ ਜੀ, ਇੱਕ ਸਵਾਲ ਪੁੱਛਣਾ ਚਾਹੂੰਗਾ ਤੁਹਾਨੂੰ ਮੈਂ ਵੀ, ਆਪਾਂ ਅਕਸਰ ਦੇਖ ਰਹੇ ਹਾਂ ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਲੋਕਾਂ ਵੱਲੋਂ ਕਿਤੇ ਨਾ ਕਿਤੇ ਵਿਰੋਧ ਵੀ ਕੀਤਾ ਜਾਂਦਾ, ਤੁਹਾਨੂੰ ਮੀਨਸ ਕਿਹਾ ਜਾਂਦਾ ਵੀ ਕਿ ਉਸ ਤਰੀਕੇ ਨਾਲ ਕੰਮ ਨਹੀਂ ਹੋ ਰਿਹਾ ਜਿਸ ਤਰੀਕੇ ਨਾਲ ਦਿਖਾਇਆ ਜਾਂਦਾ, ਪਰ ਤੁਸੀਂ ਉਸੇ ਰਫ਼ਤਾਰ ਨਾਲ ਲੱਗੇ ਹੋਏ ਹੋ, ਉਸੇ ਮੀਨਸ ਕਹਿ ਲਓ ਵੀ ਬਰਕਰਾਰ ਹੋ ਉਸੇ ਕੰਮ ਤੇ, ਤਾਂ ਉਹ ਕਿਸ ਚੀਜ਼ ਨੂੰ ਟੈਕਲ ਕਿਵੇਂ ਕਰਦੇ ਹੋ?
ਜੀ। ਕਿ
ਮੀਨਸ ਉਹ
ਇਹ ਉਹ ਨਾ ਕਿਸੇ ਨੂੰ ਸਾਰਿਆਂ ਨੂੰ ਆਪਾਂ ਕੋਈ ਵੀ ਸੰਤੁਸ਼ਟ ਨਹੀਂ ਕਰ ਸਕਦਾ, ਕਿਉਂਕਿ ਬਾਣੀ ਕਹਿੰਦੀ ਨਾ ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ।
ਨਹੀਂ ਕਰ ਸਕਦੇ। ਹੂੰ
ਹੁਣ ਤੁਹਾਡੇ ਸੇ ਸੋਚਣ ਦਾ ਢੰਗ ਆਪਣਾ, ਇਹਨਾਂ ਦਾ ਆਪਣਾ ਵੱਖ ਵੱਖ ਆ।
ਹੂੰ ਹੂੰ
ਉਹ ਅਗਲਾ ਜਿਹੜੇ ਐਂਗਲ ਨਾਲ ਦੇਖਦਾ, ਆਪਾਂ ਹੁਣ ਆਪਣਾ ਕੰਮ ਤਾਂ ਕਰ ਸਕਦੇ, ਆਪ ਨੂੰ ਸਮਝਾ ਸਕਦੇ ਆ, ਹੁਣ ਸਾਰਿਆਂ ਨੂੰ ਸਮਝਾਇਆ ਨਹੀਂ ਜਾ ਸਕਦਾ।
ਬਿਲਕੁਲ ਜੀ।
ਸੋ ਉਹਨਾਂ ਨੂੰ ਆਜ਼ਾਦੀ ਵੀ ਹੈ ਜੋ ਕੁਛ ਅਗਲੇ ਦੇ ਮਨ 'ਚ ਹੈ।
ਹੂੰ
ਜਦੋਂ ਅਗਲਾ ਕੱਢ ਲੈਂਦਾ ਨਾ, ਉਹ ਫਿਰ ਪਤਾ ਲੱਗ ਜਾਂਦਾ। ਜੇ ਹੁਣ ਤੁਸੀਂ ਚੁੱਪ ਆ, ਕੀ ਤੁਹਾਡੇ ਅੰਦਰ ਕਿਸੇ ਨੂੰ ਨਹੀਂ ਪਤਾ।
ਹੂੰ
ਹੁਣ ਜਿਹੜਾ ਬੋਲ ਲੈਂਦਾ ਵਾ, ਉਦੋਂ ਮਗਰੋਂ ਤੇ ਚੀਜ਼ ਬਾਹਰ ਬਿੱਲੀ ਥੱਲਿਓਂ ਬਾਹਰ ਆ ਜਾਂਦੀ ਹੈ।
ਬਿਲਕੁਲ।
ਸੋ ਸਾਡਾ ਇਹ ਹੈ ਕਿ ਜੇ ਕਿਸੇ ਨੂੰ ਨਹੀਂ ਚੰਗਾ ਲੱਗਦਾ, ਅਸੀਂ ਕਦੇ ਕਿਸੇ ਨੂੰ ਨਹੀਂ ਕਿਹਾ ਵੀ ਤੁਸੀਂ ਕਿਉਂ ਕਹਿੰਦੇ ਆ ਜਾਂ ਕਰੇ, ਉਹਨਾਂ ਨੂੰ ਕਰਨ ਦਿਓ।
ਹੂੰ
ਹਰ ਇੱਕ ਦਾ ਆਪੋ ਆਪਣਾ ਇਸ਼ੂ ਆ। ਆਪਾਂ ਇਹ ਤੁਸੀਂ ਵੀ ਸਾਨੂੰ ਐਂ ਕਹੋ ਜਾਂ ਕਹੋ, ਸਾਡਾ ਕੋਈ ਮਤਲਬ ਨਹੀਂ। ਜੋ ਕੋਈ ਕਰਦਾ ਜਿੱਦਾਂ ਦੀ ਦਾ, ਨੋ ਪ੍ਰੋਬਲਮ।
ਹੂੰ
ਸਾਡਾ ਮਕਸਦ ਹੈ ਕਿ ਆਮ ਲੋਕਾਂ ਦਾ ਹੁੰਦਾ ਨਿਸ਼ਾਨੇ ਤੋਂ ਭਟਕਾਉਣਾ।
ਸਫਾਈ ਕਰਨਾ। ਹੂੰ
ਅਸੀਂ ਇਹ ਆਪਣਾ ਕੰਮ ਛੱਡ ਕੇ ਉਹਨਾਂ ਨਾਲ ਉਲਝੀਏ, ਅਸੀਂ ਕੀ ਲੈਣਾ ਉਹਨਾਂ ਚੋਂ? ਅਸੀਂ ਤਾਂ ਸੇਵਾ ਕਰਨੀ ਹੈ।
ਬਿਲਕੁਲ ਬਿਲਕੁਲ।
ਸਾਡਾ ਕੋਈ ਇਹਦੇ ਉੱਤੇ ਕੋਈ ਇਹਦੇ ਵਾਸਤੇ ਸਪੈਸ਼ਲ ਕੋਈ ਸਾਨੂੰ ਇਹਦੇ ਵਾਸਤੇ ਨਹੀਂ ਮਿਲ ਰਿਹਾ।
ਹੂੰ
ਅਸੀਂ ਆਪਣੇ ਕੋਲੋਂ, ਸੰਗਤ ਦੇ ਕੋਲੋਂ ਜਿਹੜੇ ਹੈਗੇ ਮਸ਼ੀਨਾਂ ਦੇ ਵਿੱਚ ਵੀ ਲਾ ਕੇ ਤੇਲ ਪਾ ਰਹੇ ਹਾਂ। ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜੇ ਪਾਣੀ ਆ, ਗੰਦਗੀ ਆ, ਇਹ ਮਾਲਵਾ ਤੇ ਰਾਜਸਥਾਨ ਦੇ ਲੋਕ ਪੀਂਦੇ ਆ, ਮਨੁੱਖਤਾ ਦਾ ਘਾਣ ਹੋ ਗਿਆ। ਅਸੀਂ ਉਹਦੇ ਵਾਸਤੇ ਲੱਗੇ ਹੋਏ ਆ। ਬਾਕੀ ਹਰ ਇੱਕ ਨੂੰ ਆਪਣਾ ਹੱਕ ਆ, ਜੋ ਮਰਜ਼ੀ ਕਹਿੰਦਾ ਉਹਨੂੰ ਉਹਦਾ ਜਵਾਬ ਦੇਣ ਲਈ ਬਹੁਤ ਲੋਕ ਆ।
ਹੂੰ ਬਿਲਕੁਲ। ਜੇ
ਸਾਨੂੰ ਨਹੀਂ ਲੋੜ ਉਹਦੇ ਜਵਾਬ ਦੇਣ ਨਾਲ, ਹਜ਼ਾਰਾਂ ਲੋਕ ਆ ਜਿਹੜੇ ਉਹਨਾਂ ਦਾ ਜਵਾਬ ਉਹ ਦੇ ਦੇਣਗੇ, ਜੇ ਉਹ ਹਰ ਚੀਜ਼ ਦਾ ਜਵਾਬ ਹੁੰਦਾ।
ਬਿਲਕੁਲ।
ਪਰ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਹੈਗਾ ਕਿਸੇ ਨੂੰ ਜਿਹੜਾ ਹੈਗਾ ਜੇ ਥੋੜਾ ਵੀ ਕੋਈ ਕਰਦਾ ਵਾ, ਇਹਦੇ ਵਾਸਤੇ ਆਵਾਜ਼ ਵੀ ਉਠਾਉਂਦਾ, ਅਸੀਂ ਉਹਦਾ ਧੰਨਵਾਦ ਕਰਦੇ।
ਹੂੰ ਬਤੌਰ ਐਮਪੀ ਜੇਕਰ ਤੁਹਾਡੀ ਅਟੈਂਡੈਂਸ ਦੀ ਗੱਲ ਕੀਤੀ ਜਾਵੇ ਤਾਂ ਅਟੈਂਡੈਂਸ ਵੀ ਸਭ ਤੋਂ ਇਸ ਟਾਈਮ ਵੱਧ ਗਿਣੀ ਜਾਂਦੀ ਹੈ, ਵੀ ਲਗਾਤਾਰ ਤੁਸੀਂ ਹਾਜ਼ਰੀਆਂ ਜਾ ਕੇ ਉੱਥੇ ਪਾਰਲੀਮੈਂਟ ਵਿੱਚ ਭਰਦੇ ਹੋ, ਤਾਂ ਮੁੱਦਾ ਕੀ ਗੱਲ ਉੱਥੇ ਵੀ ਚੱਕਿਆ ਜਾਂਦਾ ਬਾਰ-ਬਾਰ ਇਸ?
ਉੱਥੇ ਉੱਥੇ ਵੀ ਅਸੀਂ ਜਿਹੜਾ ਹੈਗਾ ਦੋ ਤਿੰਨ ਵਾਰੀ ਜਿਹੜਾ ਹੈਗਾ ਇਹ ਬੁੱਢੇ ਦਰਿਆ ਦਾ ਵੀ ਚੱਕ ਚੁੱਕੇ ਹਾਂ, ਹੋਰ ਪਾਣੀਆਂ ਦੇ এনवायरमेंਟ ਦਾ, ਏਅਰ ਪੋਲੂਸ਼ਨ ਦਾ, ਜਿੰਨੇ ਵੀ ਸਾਡੇ ਕੋਲ ਹੁੰਦੇ ਆ, ਟਾਈਮ ਮਿਲਦਾ, ਅਸੀਂ ਇਹ ਮੁੱਦੇ ਨੂੰ ਉਠਾਉਂਦੇ ਹਾਂ। ਬਾਕੀ ਐਤਕੀ ਤਾਂ ਸਗੋਂ ਸੈਸ਼ਨ ਨਹੀਂ ਸੀ ਚੱਲਦਾ ਤੇ ਅਸੀਂ ਹਫ਼ਤੇ ਦੇ ਵਿੱਚੋਂ ਥੋੜਾ ਚਿਰ ਇੱਥੇ ਹੀ ਆਏ ਵੀ ਇੱਥੇ ਜੋ ਲੁਧਿਆਣੇ ਅਸੀਂ ਕਰ ਸਕਦੇ ਹਾਂ, ਜੇ ਉੱਥੇ ਬੋਲਣ ਦਾ ਟਾਈਮ ਨਹੀਂ ਹੈ ਤੇ ਫਿਰ ਅਸੀਂ ਇੱਥੇ ਕੰਮ ਕਰੀਏ। ਕੋਸ਼ਿਸ਼ ਤਰਜੀਹ ਅਸੀਂ ਆਪਣੇ ਜਿਹੜਾ ਸੇਵਾ ਚੱਲ ਰਹੀ ਹੈ ਇਹਨੂੰ ਦਿੰਦੇ ਹਾਂ।
ਹੂੰ ਲੁਧਿਆਣੇ ਦੇ ਲੋਕਾਂ ਨੂੰ ਕੀ ਸੁਨੇਹਾ ਤੁਹਾਡੇ ਵੱਲੋਂ? ਆਪਾਂ ਅਕਸਰ ਤੁਹਾਡੇ ਮੂੰਹੋਂ ਸੁਣਦੇ ਹਾਂ ਵੀ ਜਿਹੜਾ ਇਹ ਲੁਧਿਆਣਾ ਸ਼ਹਿਰ ਹੈ, ਲੁਧਿਆਣੇ ਸ਼ਹਿਰ ਦਾ ਬੁੱਢਾ ਦਰਿਆ, ਇਹ ਲੁਧਿਆਣੇ ਦੇ ਲੋਕਾਂ ਦਾ, ਪਰ ਫਿਰ ਵੀ ਕਿਤੇ ਨਾ ਕਿਤੇ ਜਾਗਰੂਕਤਾ ਹਾਲੇ ਤੀਕਰ ਨਹੀਂ ਆ ਰਹੀ ਉਹ।
ਉਹ ਨਾ ਕਿ ਅਸੀਂ ਜਦੋਂ ਦੇਖਦੇ ਅੱਜ ਵੀ ਇੱਧਰ ਜਾ ਕੇ ਆਏ, ਮਸ਼ੀਨਾਂ ਅੱਗੇ ਚੱਲਦੀਆਂ, ਤੇ ਉੱਥੇ ਦੇਖਿਆ ਕਿ ਜੋ ਵੀ ਘਰਾਂ ਤੋਂ ਸਮਾਨ ਲਿਆਉਂਦੇ ਆ, ਬੋਰੇ ਭਰ ਭਰ ਕੇ ਸਿੱਟੀ ਜਾਂਦੇ ਆ। ਉੱਥੇ ਡਸਟਬਿਨ ਜੇ ਨਹੀਂ ਲੱਗੇ ਆ ਤਾਂ ਸਾਨੂੰ ਦੱਸਣ, ਅਸੀਂ ਡਸਟਬਿਨ ਕਹਿ ਕੇ ਮਿਊਨਿਸਪਲ ਕਮੇਟੀ ਨੂੰ ਲਵਾ ਦਿੰਦੇ ਹਾਂ। ਇਹ ਆਦਤਾਂ ਬਦਲਣੀਆਂ ਪੈਣਗੀਆਂ ਕਿ ਹੁਣ ਜੇ ਇਹਨੂੰ ਸਾਫ਼ ਕਰਨਾ, ਅਸੀਂ ਸ਼ੁੱਧ ਦੇਖਣਾ ਚਾਹੁੰਦੇ ਹਾਂ, ਤੇ ਲੁਧਿਆਣੇ ਨਿਵਾਸੀਆਂ ਦਾ ਸਭ ਤੋਂ ਵੱਡਾ ਰੋਲ ਆ।
ਬਿਲਕੁਲ।
ਤੇ ਜਦੋਂ ਆਪਾਂ ਕੀ ਇੱਥੇ ਚੌਵੀ ਘੰਟੇ ਆਪਾਂ ਖੜ ਕੇ ਨਿਗਰਾਨੀ ਤਾਂ ਕਰ ਨਹੀਂ ਸਕਦੇ। ਸੋ ਇਹ ਜੇ ਇਹ ਸਾਫ਼ ਸੁਥਰਾ ਰੱਖਣਾ ਤੇ ਹੱਥ ਜੋੜ ਕੇ ਅਸੀਂ ਤਾਂ ਬੇਨਤੀ ਕਰਾਂਗੇ ਭਾਈ, ਇਹ ਬਹੁਤ ਵੱਡਾ ਪੁੰਨ ਹੋਊਗਾ, ਵੱਡਾ ਪਰਉਪਕਾਰ ਹੋਊਗਾ। ਤੁਸੀਂ ਥੋੜਾ ਜਿਹਾ ਜਿਹੜਾ ਆਪਣੇ ਡਸਟਬਿਨ 'ਚ ਪਾਉਣ ਦੀ ਬਜਾਏ ਇਹਦੇ ਵਿੱਚ ਸਿੱਟ ਦਿੰਦੇ ਆ, ਇਹ ਜਾ ਕੇ ਅੱਗੇ ਮੂਹਰੇ ਗਲਦਾ ਰਹਿੰਦਾ, ਪਤਾ ਨਹੀਂ ਕਿੱਥੇ ਕਿੱਥੇ ਜਾਂਦਾ। ਸੋ ਇਹਦੀ ਅਸੀਂ ਬੇਨਤੀ ਕਰਾਂਗੇ ਕਿ ਸਾਥ ਵੀ ਦਿਓ ਤੇ ਇਹਨੂੰ ਜਿਹੜਾ ਹੈ ਇਹੋ ਜਿਹੇ ਜਿੱਥੇ ਕੰਮ ਕਰਦੇ ਆ ਉਹਨਾਂ ਨੂੰ ਬੰਦ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।